ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਆਖਰੀ ਦਿਨ ਹੈ ਅਤੇ ਤਿੰਨ ਵਜੇ ਇਹ ਸਮਾਂ ਖਤਮ ਹੋ ਜਾਵੇਗਾ ਤੇ ਇਸ ਅੱਜ ਆਖਰੀ ਦਿਨ ਦੇ ਵਿੱਚ ਕਾਫੀ ਥਾਵਾਂ ਤੇ ਬਵਾਲ ਦੇਖਣ ਨੂੰ ਮਿਲ ਰਿਹਾ। ਜੇਕਰ ਗੱਲ ਕਰੀਏ ਨਾਭਾ ਦੀ ਤਾਂ ਨਾਭਾ ਦੇ ਵਿੱਚ ਇੱਕ ਕਾਂਗਰਸੀ ਉਮੀਦਵਾਰ ਦੇ ਕਾਗਜ਼ ਖੋਹੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਂਗਰਸੀ ਉਮੀਦਵਾਰ ਗੁਰਮੀਤ ਕੌਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਤਿੰਨ ਲੋਕਾਂ ਦੇ ਵੱਲੋਂ ਉਸ ਦੀ ਨਾਮਜ਼ਦਗੀ ਦੇ ਜਿਹੜੇ ਕਾਗਜ਼ ਖੋਹ ਕੇ ਭੱਜ ਕੀਤਾ ਇਲਜ਼ਾਮ ਲਗਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸਰਕਾਰ ਦੀ ਸ਼ਹਿ ਤੇ ਇਹ ਸਭ ਕੁਝ ਹੋ ਰਿਹਾ। ਉੱਥੇ ਹੀ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਵੱਲੋਂ ਵੀ ਪਹੁੰਚ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਵੀ ਸਰਕਾਰ ਤੇ ਸਿੱਧੇ ਨਿਸ਼ਾਨੇ ਸਾਧੇ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਦੀ ਸ਼ਹਿ ਤੇ ਉਹ ਹੋ ਰਿਹਾ, ਕਿਉਂਕਿ ਪੁਲਿਸ ਦੀ ਥੋੜੀ ਨਾਕਾਮੀ ਵੀ ਜਿਹੜੀ ਆ ਉਹ ਸਾਹਮਣੇ ਆਈ ਆ। ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਕਾਗਜ਼ ਖੋਹੇ ਜਾਣਾ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ। ਇਸ ਤੋਂ ਇਲਾਵਾ ਹੋਰ ਉਹਨਾਂ ਨੇ ਮੀਡੀਆ ਸਾਹਮਣੇ ਕੀ ਗੱਲਾਂ ਬਾਤਾਂ ਕੀਤੀਆਂ ਨੇ, ਆਓ ਸੁਣਦੇ ਹਾਂ।
ਦੇ ਤੇ ਸਾਡੇ ਕਾਗਜ਼ ਖੋਹੇ ਨੇ ਔਰ ਕਾਗਜ਼ ਫੇਰ ਅਸੀਂ ਬਣਾ ਲਾਂਗੇ, ਪਰ ਇਹ ਜਿਹੜੀ ਰਵਾਇਤ ਆ ਬਹੁਤ ਮਾੜੀ ਹੈ। ਇਹ ਲੋਕਾਂ ਨਾਲ ਮਜ਼ਾਕ ਹੈ। ਲੋਕਾਂ ਦੇ ਨੁਮਾਇੰਦੇ ਚੁਣਨ ਵਾਸਤੇ ਸਰਕਾਰ ਦੇ ਬੰਦੇ ਪਹਿਲਾਂ ਹੀ ਫਾਈਲਾਂ ਖੋਹਣ ਲੱਗ ਜਾਣ ਤੇ ਇਹਦਾ ਮਤਲਬ ਸਰਕਾਰ ਦੇ ਪੱਲੇ ਕੱਖ ਨਹੀਂ।
ਤੁਹਾਡਾ ਕੀ ਸਟੈਂਡ ਸਪਸ਼ਟ ਹੈ ਜੀ?
ਸਾਡਾ ਤਾਂ ਮੈਂ ਨਾਲ ਖੜਾ, ਹੁਣ ਖੋਹ ਕੇ ਦਿਖਾਵੇ ਕੋਈ। ਕੱਲਾ ਬੰਦਾ ਸੀ, ਕੱਲੇ ਬੰਦੇ ਨੂੰ ਦੇਖ ਲਿਆ। ਔਰ ਇੱਥੇ ਮੈਂ ਸਮਝਦਾ ਕਿ ਪੁਲਿਸ ਨੂੰ, ਡੀਐਸਪੀ ਨੂੰ ਲਾਹਨਤ ਇਸ ਗੱਲ ਦੀ, ਉਹਨਾਂ ਦੇ ਸਾਹਮਣੇ ਜਦੋਂ ਫਾਈਲ ਖੋਹ ਕੇ ਲੈ ਕੇ ਗਏ ਨੇ।
ਅੱਜ ਲਾਸਟ ਦਿਨ ਆ ਜੀ, ਫਿਰ ਕਿਵੇਂ ਦੇਖਦੇ ਹੋ?
ਲਾਸਟ ਦਿਨ ਅਸੀਂ ਕਾਗਜ਼ ਭਰਾ ਰਹੇ ਹਾਂ ਔਰ ਫੈਸਲਾ ਤੁਹਾਡੇ ਸਾਹਮਣੇ ਆ, ਲੋਕ ਨਾਭੇ ਦੇ ਦੇਣਗੇ।
ਪੰਜਾਬ ਦੇ ਵਿੱਚ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਨੂੰ ਲੈ ਕੇ ਆਖਰੀ ਦਿਨ ਹੈ ਅਤੇ ਤਿੰਨ ਵਜੇ ਇਹ ਸਮਾਂ ਖਤਮ ਹੋ ਜਾਵੇਗਾ ਤੇ ਇਸ ਅੱਜ ਆਖਰੀ ਦਿਨ ਦੇ ਵਿੱਚ ਕਾਫੀ ਥਾਵਾਂ ਤੇ ਬਵਾਲ ਦੇਖਣ ਨੂੰ ਮਿਲ ਰਿਹਾ। ਜੇਕਰ ਗੱਲ ਕਰੀਏ ਨਾਭਾ ਦੀ ਤਾਂ ਨਾਭਾ ਦੇ ਵਿੱਚ ਇੱਕ ਕਾਂਗਰਸੀ ਉਮੀਦਵਾਰ ਦੇ ਕਾਗਜ਼ ਖੋਹੇ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਕਾਂਗਰਸੀ ਉਮੀਦਵਾਰ ਗੁਰਮੀਤ ਕੌਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਤਿੰਨ ਲੋਕਾਂ ਦੇ ਵੱਲੋਂ ਉਸ ਦੀ ਨਾਮਜ਼ਦਗੀ ਦੇ ਜਿਹੜੇ ਕਾਗਜ਼ ਖੋਹ ਕੇ ਭੱਜ ਕੀਤਾ ਇਲਜ਼ਾਮ ਲਗਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸਰਕਾਰ ਦੀ ਸ਼ਹਿ ਤੇ ਇਹ ਸਭ ਕੁਝ ਹੋ ਰਿਹਾ। ਉੱਥੇ ਹੀ ਮੰਤਰੀ ਸਾਧੂ ਸਿੰਘ ਧਰਮਸੋਤ ਦੇ ਵੱਲੋਂ ਵੀ ਪਹੁੰਚ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਵੀ ਸਰਕਾਰ ਤੇ ਸਿੱਧੇ ਨਿਸ਼ਾਨੇ ਸਾਧੇ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸਰਕਾਰ ਦੀ ਸ਼ਹਿ ਤੇ ਉਹ ਹੋ ਰਿਹਾ, ਕਿਉਂਕਿ ਪੁਲਿਸ ਦੀ ਥੋੜੀ ਨਾਕਾਮੀ ਵੀ ਜਿਹੜੀ ਆ ਉਹ ਸਾਹਮਣੇ ਆਈ ਆ। ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਕਾਗਜ਼ ਖੋਹੇ ਜਾਣਾ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ। ਇਸ ਤੋਂ ਇਲਾਵਾ ਹੋਰ ਉਹਨਾਂ ਨੇ ਮੀਡੀਆ ਸਾਹਮਣੇ ਕੀ ਗੱਲਾਂ ਬਾਤਾਂ ਕੀਤੀਆਂ ਨੇ, ਆਓ ਸੁਣਦੇ ਹਾਂ।
ਦੇ ਤੇ ਸਾਡੇ ਕਾਗਜ਼ ਖੋਹੇ ਨੇ ਔਰ ਕਾਗਜ਼ ਫੇਰ ਅਸੀਂ ਬਣਾ ਲਾਂਗੇ, ਪਰ ਇਹ ਜਿਹੜੀ ਰਵਾਇਤ ਆ ਬਹੁਤ ਮਾੜੀ ਹੈ। ਇਹ ਲੋਕਾਂ ਨਾਲ ਮਜ਼ਾਕ ਹੈ। ਲੋਕਾਂ ਦੇ ਨੁਮਾਇੰਦੇ ਚੁਣਨ ਵਾਸਤੇ ਸਰਕਾਰ ਦੇ ਬੰਦੇ ਪਹਿਲਾਂ ਹੀ ਫਾਈਲਾਂ ਖੋਹਣ ਲੱਗ ਜਾਣ ਤੇ ਇਹਦਾ ਮਤਲਬ ਸਰਕਾਰ ਦੇ ਪੱਲੇ ਕੱਖ ਨਹੀਂ।
ਤੁਹਾਡਾ ਕੀ ਸਟੈਂਡ ਸਪਸ਼ਟ ਹੈ ਜੀ?
ਸਾਡਾ ਤਾਂ ਮੈਂ ਨਾਲ ਖੜਾ, ਹੁਣ ਖੋਹ ਕੇ ਦਿਖਾਵੇ ਕੋਈ। ਕੱਲਾ ਬੰਦਾ ਸੀ, ਕੱਲੇ ਬੰਦੇ ਨੂੰ ਦੇਖ ਲਿਆ। ਔਰ ਇੱਥੇ ਮੈਂ ਸਮਝਦਾ ਕਿ ਪੁਲਿਸ ਨੂੰ, ਡੀਐਸਪੀ ਨੂੰ ਲਾਹਨਤ ਇਸ ਗੱਲ ਦੀ, ਉਹਨਾਂ ਦੇ ਸਾਹਮਣੇ ਜਦੋਂ ਫਾਈਲ ਖੋਹ ਕੇ ਲੈ ਕੇ ਗਏ ਨੇ।
ਅੱਜ ਲਾਸਟ ਦਿਨ ਆ ਜੀ, ਫਿਰ ਕਿਵੇਂ ਦੇਖਦੇ ਹੋ?
ਲਾਸਟ ਦਿਨ ਅਸੀਂ ਕਾਗਜ਼ ਭਰਾ ਰਹੇ ਹਾਂ ਔਰ ਫੈਸਲਾ ਤੁਹਾਡੇ ਸਾਹਮਣੇ ਆ, ਲੋਕ ਨਾਭੇ ਦੇ ਦੇਣਗੇ।